ਅੱਗੇ ਹੋਰ ਸ਼ਬਦ ਚੱਲਿਆ ਹੈ। ਸਤਿਗੁਰ ਕਹਿੰਦੇ ਕਿ ਪ੍ਰੇਮ ਕਰੋ। ਐ ਸੱਜਣੋ, ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰੇਮ ਦੀ ਪਰਿਭਾਸ਼ਾ ਹੈ, ਪਰਮਾਤਮਾ ਦੇ ਘਰ ਦੇ ਵਿੱਚ ਵੀ ਪ੍ਰੇਮ ਹੈ। ਪਾਤਸ਼ਾਹ ਕਹਿੰਦੇ ਨੇ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਦੇ ਅੰਦਰ ਪ੍ਰੇਮ ਹੈ ਨਾ, ਉਹ ਪ੍ਰੇਮ ਤੋਂ ਬਿਨਾ ਪਰਮਾਤਮਾ ਰੀਝਦਾ ਨਹੀਂ ਹੈ। ਹੁਣ ਉਹ ਪ੍ਰੇਮ ਭਾਵੇਂ ਤੇ ਉਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਪ ਜੀ ਦੀ ਸਾਖੀ ਆਉਂਦੀ ਹੈ ਪ੍ਰੇਮ ਵਾਲੀ, ਵੀ ਸਾਸਾਰਾਮ ਜਦੋਂ ਆਪ ਜੀ ਬਿਹਾਰ ਦੇ ਇਲਾਕੇ ਵਿੱਚ ਜਿੱਥੇ ਪਟਨਾ ਸਾਹਿਬ ਦੀ ਧਰਤੀ ਹੈ, ਗੁਰੂ ਕੇ ਸਿੱਖ ਉੱਥੇ ਜਾਂਦੇ, ਨਮਸਕਾਰ ਕਰਦੇ ਤੇ ਸੀਸ ਝੁਕਾਉਂਦੇ। ਗੱਲ ਪ੍ਰੇਮ ਦੀ ਆਈ ਤੇ ਸਤਿਗੁਰਾਂ ਬਚਨ ਕੀਤਾ ਕਿ ਬਿਲਾਵਲ ਕਰੋ ਤੁਮ ਪਿਆਰਿਓ ਏਕਸ ਸਿਉ ਲਿਵ ਲਾਏ, ਕਿ ਪ੍ਰਮਾਤਮਾ ਦੇ ਨਾਲ ਤੁਸੀਂ ਲਿਵ ਲਾਓ, ਗੁਰੂ ਦੇ ਨਾਲ ਲਿਵ ਲਾਓ, ਤੇ ਜਦੋਂ ਤੁਸੀਂ ਲਿਵ ਲਾ ਕੇ ਕੋਈ ਕਾਰਜ ਕਰੋਗੇ ਤੇ ਉਹ ਕਾਰਜ ਤੁਹਾਡਾ ਸਿੱਧ ਹੋ ਜਾਏਗਾ। ਸਤਿਗੁਰਾਂ ਦਾ ਅਨੰਨ ਪਿਆਰਾ ਸਿੱਖ ਹੈ ਭਾਈ ਫੱਗੂ, ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀਨ ਦੁਨੀਆ ਦੀ ਰੱਖਿਆ ਕਰਨ ਵਾਲੇ, ਨੌ ਨਿਧੀਆਂ ਅਠਾਰਾਂ ਸਿੱਧੀਆਂ ਦੀ ਬਖਸ਼ਿਸ਼ ਕਰਨ ਵਾਲੇ ਸਤਿਗੁਰੂ ਭਾਈ ਫੱਗੂ ਨੂੰ ਚਾਚਾ ਫੱਗੂ ਕਹਿ ਕੇ ਸੰਬੋਧਨ ਕਰਦੇ। ਸਤਿਗੁਰੂ ਜੀ ਨੇ ਚਾਚਾ ਕਹਿ ਕੇ ਸੰਬੋਧਨ ਕਰਦੇ। ਤੇ ਉਧਰ ਜਿਹੜਾ ਭਾਈ ਫੱਗੂ ਸੀ ਨਾ, ਉਹਨੇ ਆਪਣੇ ਘਰ ਦਾ ਕਾਰਜ ਆਰੰਭਿਆ ਹੋਇਆ ਹੈ। ਕਾਰਜ ਜਿਸ ਵੇਲੇ ਆਰੰਭਿਆ ਨਾ ਸੰਗਤ ਜੀ, ਤੇ ਦਰਵਾਜ਼ਾ ਬੜਾ ਵੱਡਾ ਰੱਖਿਆ। ਨਾਲ ਦਿਆਂ ਪੁੱਛਿਆ ਕਿ ਭਾਈ ਜੀ ਇੰਨਾ ਵੱਡਾ ਦਰਵਾਜ਼ਾ ਰੱਖਿਆ? ਕਹਿਣ ਲੱਗੇ ਕਿ ਦੀਨ ਦੁਨੀਆ ਦੇ ਮਾਲਕ ਨੇ ਆਉਣਾ ਹੈ, ਦਰਵਾਜ਼ਾ ਜੇ ਛੋਟਾ ਹੋਇਆ ਤੇ ਸਤਿਗੁਰੂ ਜੀ ਘੋੜੇ ਤੋਂ ਉਤਾਰਾ ਬਾਹਰ ਹੀ ਕਰ ਲੈਣਗੇ, ਤੇ ਮੇਰੀ ਇਹ ਭਾਵਨਾ ਹੈ ਵੀ ਸਤਿਗੁਰੂ ਨਾ ਘੋੜੇ ਤੇ ਸਵਾਰ ਹੋ ਕੇ ਅੰਦਰ ਹੀ ਆ ਜਾਣ। ਕਹਿਣ ਲੱਗੇ ਕਾਹਨੂੰ ਭੋਲੀਆਂ ਗੱਲਾਂ ਕਰਦੇ ਹੋ, ਕਿੱਥੇ ਸਤਿਗੁਰੂ ਜੀ ਅਸਾਮ ਵਿੱਚ ਨੇ ਤੇ ਕਿੱਥੇ ਤੁਸੀਂ ਇੱਥੇ ਅਰਦਾਸਾਂ ਕਰਦੇ ਹੋ। ਸਤਿਗੁਰੂ ਕਦੇ ਪੰਜਾਬ ਦੀ ਧਰਤੀ ਤੇ ਨੇ, ਕਦੇ ਅਸਾਮ ਦੀ ਧਰਤੀ ਨੇ, ਪ੍ਰਚਾਰਕ ਦੌਰਿਆਂ ਤੇ ਹੈ, ਪਰ ਤੁਸੀਂ ਇੱਥੇ ਅਰਦਾਸ ਕਰਦੇ ਹੋ। ਉਹ ਕਹਿਣ ਲੱਗਾ ਵੀ ਜੇ ਅਰਦਾਸ ਹੈ ਨਾ, ਤੇ ਅਰਦਾਸ ਦੇ ਵਿੱਚ ਤਾਕਤ ਬੜੀ ਹੈ, ਪਾਵਰ ਬੜੀ ਹੈ। ਸਭ ਤੋਂ ਵੱਡੀ ਸਿੱਖ ਦੇ ਕੋਲ ਜੇ ਕੋਈ ਚੀਜ਼ ਹੈ ਨਾ, ਤੇ ਉਹ ਹੈ ਅਰਦਾਸ। ਅਰਦਾਸ ਜੇ ਧਰਤੀ ਨੇ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਰਹਿਮਤ ਕੀਤੀ। ਹੁਣ ਆਪਾਂ ਕਹਿੰਦੇ ਆ ਵੀ ਜੇ ਕਰਕੇ ਸਤਿਗੁਰੂ ਬੋਲਦੇ ਨਹੀਂ ਤੇ ਫਿਰ ਅਕਾਲ ਪੁਰਖ ਪਰਮਾਤਮਾ ਸੁਣਦਾ ਵੀ ਨਹੀਂ। ਆਪਾਂ ਕਹਿੰਦੇ ਆ ਵੀ ਕੌਣ ਬੋਲਦਾ ਹੈ, ਆਕਾਸ਼ਬਾਣੀ ਕਿਵੇਂ ਹੋ ਜਾਏਗੀ? ਤੇ ਪਰ ਗੁਰਬਾਣੀ ਦਾ ਬਚਨ ਹੈ ਕਿ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ ਤੇ ਸੱਚੇ ਸੁਣਿਆ ਕੰਨ ਦੇ।
ਉਹ ਅਕਾਲ ਪੁਰਖ ਨੇ ਕੰਨ ਦੇ ਕੇ ਇਸ ਧਰਤੀ ਦੀ ਪੁਕਾਰ ਸੁਣੀ ਤੇ ਆਪ ਜੀ ਨੇ ਕਿਰਪਾ ਕਰਕੇ ਕਲਯੁਗ ਨੂੰ ਤਾਰਨ ਦੇ ਵਾਸਤੇ ਗੁਰੂ ਨਾਨਕ ਪਾਤਸ਼ਾਹ ਦੇ ਰੂਪ ਦੇ ਵਿੱਚ ਅਵਤਾਰ ਧਾਰਨ ਕੀਤਾ ਹੈ, ਜੋ ਅੱਜ ਦਸਾਂ ਪਾਤਸ਼ਾਹੀਆਂ ਦੇ ਸਰੂਪ ਦੇ ਵਿੱਚ ਸਾਨੂੰ ਦਰਸ਼ਨ ਦੇ ਰਹੇ ਹੈ। ਇਹ ਸਤਿਗੁਰਾਂ ਦੇ ਚੋਜ ਹੈ। ਉਹ ਭਾਈ ਫੱਗੂ ਨੇ ਅਰਦਾਸ ਕੀਤੀ, ਇੱਧਰ ਸਤਿਗੁਰ ਚੱਲੇ। ਸਾਖੀ ਬੜੀ ਵਿਸਥਾਰ ਹੈ, ਆਪਾਂ ਟੂਕ ਮਾਤਰ ਬੇਨਤੀ ਕਰੀਏ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਅਰਦਾਸ ਕੀਤੇ ਤੇ ਸਤਿਗੁਰੂ ਜੀ ਸੁਤੇ ਸਿੱਧ ਉਧਰ ਜਾਣ ਦਾ ਪ੍ਰੋਗਰਾਮ ਉਲੀਕ ਦਿੱਤਾ। ਸਤਿਗੁਰੂ ਜੀ ਜਾ ਪਹੁੰਚੇ ਤੇ ਸਾਰੀਆਂ ਸੰਗਤਾਂ ਹੈਰਾਨ ਹੋਈਆਂ ਵੀ ਕੋਈ ਸੰਦੇਸ਼ ਵੀ ਨਹੀਂ ਦਿੱਤਾ, ਕੋਈ ਖੱਤ ਵੀ ਨਹੀਂ ਭੇਜਿਆ ਵੀ ਅਸੀਂ ਆਉਣ ਲੱਗੇ ਹਾਂ। ਸਤਿਗੁਰੂ ਜੀ ਆ ਦਰਸ਼ਨ ਦਿੱਤੇ ਆ। ਤੇ ਆਪਾਂ ਬਚਨ ਪੜ੍ਹਦੇ ਆ ਨਾ ਵੀ ਸੋ ਕਉ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੇ ਤੇ ਜਨਮ ਮਰਨ ਜੰਮਣ ਮਰਨ ਦਾ ਦੁੱਖ ਕੱਟਿਆ ਜਾਏਗਾ ਜੇ ਗੁਰੂ ਦਾ ਦਰਸ਼ਨ ਭਾਵਨਾ ਨਾਲ ਕਰਾਂਗੇ।
ਦੁੱਖ ਜਾਏ।
ਤੇ ਜੇ ਬਸ ਮੰਗ ਮੰਗਣ ਤੱਕ ਹੀ ਸੀਮਤ ਰਹੇ ਵੀ ਇੱਥੋਂ ਆ ਮਿਲ ਜਾਏਗਾ, ਬਾਕੀ ਅਗਲੀ ਗਹਿਰਾਈ ਤੱਕ ਨਾ ਗਏ, ਤੇ ਉਹ ਜਿੰਨੀ ਭਾਵਨਾ ਰੱਖਾਂਗੇ ਫਲ ਓਨਾ ਮਿਲਣਾ। ਹੁਣ ਭਾਈ ਫੱਗੂ ਦੀ ਭਾਵਨਾ ਸੀ ਵੀ ਗੁਰੂ ਦਰਸ਼ਨ ਦੇ। ਗੁਰੂ ਤੇਗ ਬਹਾਦਰ ਮਹਾਰਾਜ ਪਹੁੰਚੇ ਤੇ ਸਾਰੀਆਂ ਸੰਗਤਾਂ ਖੁਸ਼ੀ ਦੀ ਕੋਈ ਹੱਦ ਨਾ ਰਹੀ। ਜੇ ਸਿੱਖ ਨੂੰ ਗੁਰੂ ਮਿਲ ਜਾਏ, ਪਿਆਸੇ ਨੂੰ ਪਾਣੀ ਮਿਲ ਜਾਏ, ਪਾਣੀ ਤੋਂ ਬਿਨਾਂ ਤੜਫਦੀ ਹੋਈ ਮਛਲੀ ਨੂੰ ਪਾਣੀ 'ਚ ਸੁੱਟ ਦਈਏ ਤੇ ਉਹਨੂੰ ਪੁੱਛੀਏ ਤੈਨੂੰ ਹੋਰ ਕੀ ਚਾਹੀਦਾ ਹੈ, ਉਹ ਆਖੇਗੀ ਮੈਨੂੰ ਪਾਣੀ ਮਿਲ ਗਿਆ, ਹੋਰ ਮੈਨੂੰ ਚਾਹੀਦਾ ਕੀ ਹੈ। ਨੌਵੇਂ ਪਾਤਸ਼ਾਹ ਦਾ ਬਚਨ ਹੈ ਕਿ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਤੇ ਭਜ ਮਨਾ ਜੇ ਬਿਦ ਜਲ ਕੋ ਮੀਨ।
ਮੀਨ।
ਜਿਵੇਂ ਮਛਲੀ ਨੇ ਪਾਣੀ ਦੇ ਨਾਲ ਪ੍ਰੇਮ ਕੀਤਾ, ਸਿੱਖਾ ਤੂੰ ਪਰਮਾਤਮਾ ਨੂੰ ਏਦਾਂ ਪੁਕਾਰ ਜਿਵੇਂ ਸਵਾਸ ਸਵਾਸ ਤੋਂ ਵਧੇਰੇ ਮਛਲੀ ਪਾਣੀ ਵਾਸਤੇ ਪੁਕਾਰ ਕਰਦੀ ਹੈ, ਤੇਰੀ ਅਰਦਾਸ ਕਬੂਲ ਹੋ ਜਾਏਗੀ। ਸਤਿਗੁਰਾਂ ਦਾ ਦਰਸ਼ਨ ਕੀਤਾ ਹੈ। ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ। ਉਹ ਜਿਹੜੇ ਬੜੇ ਬੜੇ ਸਮੇਂ ਦੇ ਜਿਨ੍ਹਾਂ ਦੇ ਹਿਰਦੇ ਨਾ ਰੁੱਖੇ ਪਏ ਸਨ, ਉਹ ਹਰੇ ਭਰੇ ਹੋ ਗਏ। ਸਤਿਗੁਰਾਂ ਨੇ ਸ਼ਬਦਾਂ ਦੇ ਅਸ਼ੀਰਵਾਦ ਸਿੱਖਾਂ ਨੂੰ ਦਿੱਤੇ, ਰਹਿਮਤ ਭਰਿਆ ਹੱਥ ਸਤਿਗੁਰਾਂ ਨੇ ਸਿੱਖਾਂ ਦੇ ਸਿਰਾਂ ਤੇ ਰੱਖਿਆ। ਤੇ ਇਹ ਜਿਹੜਾ ਭਾਈ ਫੱਗੂ ਸੀ ਨਾ, ਜਿਹਨੂੰ ਸਤਿਗੁਰੂ ਜੀ ਚਾਚਾ ਫੱਗੂ ਕਹਿੰਦੇ ਸਨ, ਸਤਿਗੁਰੂ ਜੀ ਜਾ ਬਰਾਜੇ ਤੇ ਉਸ ਵੇਲੇ ਸਾਧ ਸੰਗਤ ਜੀ ਇਹ ਭਾਈ ਫੱਗੂ ਸੀ ਉਸ ਜਗ੍ਹਾ ਦਾ ਮੁੱਖ ਸੇਵਾਦਾਰ। ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹਨੇ ਜੋ ਉਗਰਾਈ ਇਕੱਠੀ ਕੀਤੀ ਸੀ, ਕਾਰ ਜਿਹੜੀ ਇਕੱਠੀ ਕੀਤੀ ਸੀ, ਉਹ ਲਿਆ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਰੱਖ ਦਿੱਤੀ ਕਿ ਸਤਿਗੁਰੂ ਜੀ ਇਹ ਮਹੀਨਾਵਾਰੀ ਸੰਗਤਾਂ ਦੇ ਕੋਲੋਂ ਜੋ ਭੇਟਾ ਮਿਲਦੀ ਹੈ ਗੁਰੂ ਕੇ ਖਜ਼ਾਨਿਆਂ ਵਾਸਤੇ, ਗੁਰੂ ਕੀਆਂ ਸੰਗਤਾਂ ਦੀ ਸੇਵਾ ਵਾਸਤੇ, ਸਤਿਗੁਰੂ ਜੀ ਇਹ ਹਾਜ਼ਰ ਹੈ। ਤੇ ਸਤਿਗੁਰਾਂ ਨਾਲ ਸੇਵਾ ਲੈ ਕੇ ਆਖਿਆ, ਚਾਚਾ ਫੱਗੂ ਜੀ ਸਾਰੀ ਸੇਵਾ ਦੇ ਦਿੱਤੀ ਹੈ, ਤੇ ਕਹਿਣ ਲੱਗੇ, ਹਾਂਜੀ ਮਹਾਰਾਜ, ਇਹੀ ਉਹ ਸਾਰੀ ਸੇਵਾ ਹੈ। ਸਤਿਗੁਰ ਕਹਿੰਦੇ, ਇੱਕ ਵਾਰ ਫੇਰ ਵਿਚਾਰ ਕਰੋ ਵੀ ਸਾਰੀ ਸੇਵਾ ਦੇ ਦਿੱਤੀ ਹੈ। ਕਹਿਣ ਲੱਗੇ, ਹਾਂਜੀ ਮਹਾਰਾਜ, ਸਾਰੀ ਸੇਵਾ ਦੇ ਦਿੱਤੀ ਹੈ। ਸਤਿਗੁਰ ਕਹਿੰਦੇ ਵੀ ਆਓ ਸਾਹਮਣੇ ਜਿਹੜੀ ਬੇਰੀ ਹੈ ਉਹਦੇ ਫਲਾਂ ਦੀ ਸੇਵਾ ਤੇ ਸਾਨੂੰ ਅਜੇ ਤੁਸੀਂ ਦਿੱਤੀ ਨਹੀਂ। ਤੇ ਭਾਈ ਫੱਗੂ ਜੀ ਚਰਨਾਂ ਤੇ ਢਹਿ ਪਏ, ਕਿਉਂਕਿ ਆਪਾਂ ਬਚਨ ਪੜ੍ਹਦੇ ਹਾਂ ਕਿ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ।
ਪੀਰ ਪਛਾਨਤ।
ਬਚਨ ਪੜ੍ਹਦੇ ਅੰਤਰਜਾਮੀ ਪੁਰਖ ਬਿਧਾਤੇ, ਗੁਰੂ ਅੰਦਰ ਦੀ ਜਾਣਨ ਵਾਲਾ ਹੈ, ਵਿਣ ਬੋਲਿਆਂ ਸਭ ਕੁਛ ਜਾਣਦਾ। ਇੱਥੇ ਇੱਕ ਵਿਚਾਰ ਹੈ, ਜੇ ਸਤਿਗੁਰੂ ਸਾਡੀਆਂ ਚੰਗੀਆਂ ਅਰਦਾਸਾਂ ਜਾਣਦਾ ਹੈ ਨਾ, ਜੇ ਸਭ ਦੇ ਮਨ ਦੀਆਂ ਜਾਣਦਾ ਹੈ, ਤੇ ਆਹ ਕੱਲਾ ਗੁਰੂ ਘਰ ਦੇ ਵਿੱਚ ਮਨ ਤੋਂ ਕੀਤੀ ਹੋਈ ਅਰਦਾਸ ਨਹੀਂ ਗੁਰੂ ਜਾਣਦਾ। ਆ ਬਾਹਰਲੇ ਪਾਸੇ ਜਾ ਕੇ ਜਿਹੜਾ ਆਪਾਂ ਮਾਂਹ ਮੋਠ ਮਨ ਵਿੱਚ ਰਿੰਨ੍ਹਦੇ ਆ ਨਾ, ਜਿਹੜਾ ਸਾਡੇ ਮਨ ਦੇ ਵਿੱਚ ਦਵੈਤ ਬਿਰਤੀ ਚੱਲਦੀ ਹੈ, ਕ੍ਰੋਧ ਚੱਲਦਾ ਹੈ, ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ, ਇਹ ਸਾਰੀਆਂ ਗੱਲਾਂ ਨੂੰ ਵੀ ਸਤਿਗੁਰੂ ਜਾਣਦਾ ਹੈ। ਸਤਿਗੁਰੂ ਘਟ ਘਟ ਕੇ ਅੰਤਰ ਕੀ ਜਾਣਤ, ਜੇ ਸਿੱਖ ਦੇ ਅੰਦਰ ਦੀਆਂ ਚੰਗੀਆਂ ਭਾਵਨਾ ਗੁਰੂ ਜਾਣਦਾ ਹੈ ਨਾ, ਤੇ ਮਾੜੀਆਂ ਨੂੰ ਵੀ ਜਾਣਦਾ ਹੈ। ਸਾਰੀਆਂ ਭਾਵਨਾ ਗੁਰੂ ਜਾਣਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕੀਤਾ ਵੀ ਲਿਆਓ। ਹੁਣ ਸਿੱਖਾਂ ਆਖਿਆ, ਮਹਾਰਾਜ ਇਹ ਕੀ ਕੌਤਕ ਹੈ, ਇਹ ਕਾਹਦਾ ਗਰਾਈ ਹੈ ਮਹਾਰਾਜ? ਤੇ ਸਤਿਗੁਰਾਂ ਬਚਨ ਕਰਕੇ ਕਹਿਣ ਲੱਗੇ, ਭਾਈ ਚਾਚਾ ਫੱਗੂ ਜੀ, ਆ ਜਿਹੜੀ ਸਾਖੀ ਹੈ ਨਾ, ਤੁਸੀਂ ਸੰਗਤਾਂ ਨੂੰ ਆਪ ਦੱਸੋ। ਤੇ ਹੁਣ ਜਿਹੜੇ ਗੁਰੂ ਕੇ ਸਿੱਖ ਆਪਾਂ ਸੇਵਾ ਕਰਨੇ ਆ, ਆਪਾਂ ਇਹ ਤੋਂ ਇੱਕ ਸਿੱਖ ਲੈ ਲਈਏ। ਚਾਚਾ ਫੱਗੂ ਜੀ ਨੇ ਬਚਨ ਸੁਣਾਇਆ, ਕਹਿਣ ਲੱਗੇ, ਮਹਾਰਾਜ ਆਪ ਜੀ ਦੀ ਕਿਰਪਾ ਦੇ ਨਾਲ ਘਰ ਘਰ ਜਾ ਕੇ ਕਾਰ ਸੇਵਾ ਕਰਨਾ ਮਹਾਰਾਜ, ਸੰਗਤਾਂ ਦੇ ਘਰੋਂ ਦਸਵੰਧ ਲੈ ਕੇ ਆਉਣ ਦੀ ਸੇਵਾ ਵੱਡੇ ਸਤਿਗੁਰਾਂ ਦੇ ਸਮਿਆਂ ਤੋਂ ਮੇਰੀ ਲੱਗੀ ਹੈ। ਆਪ ਜੀ ਕਿਰਪਾ ਕੀਤੀ ਹੈ ਸਤਿਗੁਰੂ ਜੀ, ਤੇ ਆਪ ਜੀ ਇਹ ਸੇਵਾ ਕਰਾ ਰਹੇ। ਮਹਾਰਾਜ ਇੱਕ ਦਿਨ ਮੈਂ ਸੇਵਾ ਕਰਨ ਗਿਆ ਤੇ ਜਦੋਂ ਇੱਕ ਘਰ ਦੇ ਵਿੱਚ ਜਾ ਕੇ ਹੋਕਾ ਦਿੱਤਾ, ਸਤਨਾਮ ਵਾਹਿਗੁਰੂ ਦਾ ਆਵਾਜ਼ਾਂ ਦੇ ਕੇ ਮੰਗਿਆ, ਤੇ ਇੱਕ ਮਾਈ ਕਹਿੰਦੀ ਵੀ ਘਰ ਕੋਈ ਨਹੀਂ। ਅਸੀਂ ਦੁਬਾਰਾ ਫਿਰ ਆਵਾਜ਼ਾਂ ਦਿੱਤਾ। ਸਤਿਗੁਰੂ ਜੀ ਉਹ ਮਾਈ, ਉਹਦੀ ਬਿਰਤੀ ਐਸੀ ਵੀ ਉਹਨੇ ਗੁੱਸੇ ਦੇ ਵਿੱਚ ਆ ਕੇ ਬੋਲ ਕਬੋਲ ਬੋਲੇ। ਪਰ ਸਿੱਖ ਦਾ ਹਿਰਦਾ ਇੰਨਾ ਵਿਸ਼ਾਲ ਹੋਣਾ ਚਾਹੀਦਾ ਹੈ, ਜਿਵੇਂ ਗੁਰਾਂ ਦੀ ਮਿੱਠੀ ਬਾਣੀ ਸਾਡੇ ਹਿਰਦੇ 'ਚ ਜਾਂਦੀ ਹੈ, ਪਿਆਰੇ ਸਿੱਖਾਂ ਦੇ ਮਿੱਠੜੇ ਬੋਲ ਸਾਡੇ ਹਿਰਦੇ ਨੂੰ ਬੜੇ ਚੰਗੇ ਲੱਗਦੇ ਐ। ਤੇ ਜੇ ਕਿਸੇ ਮਨਮੁਖ ਨੇ ਕੌੜਾ ਬੋਲ ਬੋਲਤਾ ਤੇ ਸਿੱਖ ਉਹ ਵੀ ਭਾਵਨਾ ਦੇ ਨਾਲ ਸੁਣ ਲੈ।
ਆਪਣੇ ਹਿਰਦੇ ਨੂੰ ਅਡੋਲ ਰੱਖੇ, ਡੋਲੇ ਨਾ। ਪਾਤਸ਼ਾਹ ਕਹਿੰਦੇ ਨੇ ਡਗਮਗ ਛਾੜ ਰੇ ਮਨ ਬੌਰਾ। ਇਹ ਨਹੀਂ ਵੀ ਕਿਸੇ ਨੇ ਇੱਕ ਗਾਲ ਕੱਢੀ ਤੇ ਜਪਜੀ ਸਾਹਿਬ ਦਾ ਪਾਠ ਛੱਡ ਕੇ ਉਹਦੇ ਦੁਆਲੇ ਹੋ ਗਏ। ਪਰਕਰਮਾ ਦੇ ਵਿੱਚ ਝਾੜੂ ਦੀ ਸੇਵਾ ਕਰਨੇ ਆ, ਕੋਈ ਸਿੱਖ ਤੁਰਿਆ ਜਾਂਦਾ ਸੁੱਤੇ ਸਿੱਧ ਅਚਾਨਚਕ ਉਹਦਾ ਪੈਰ ਸਾਨੂੰ ਲੱਗ ਗਿਆ, ਪਾਠ ਕਰਨੇ ਆ, ਬਾਣੀ ਪੜ੍ਹੀ ਜਾਂਦੇ ਆ, ਇੱਧਰ ਕੀਰਤਨ ਹੋ ਰਿਹਾ ਤੇ ਕੀਰਤਨ ਛੱਡ ਕੇ ਤੇ ਉਹਦੇ ਨਾਲ ਲੜਨ ਲੱਗ ਪਏ। ਐਸਾ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਅਡੋਲ ਰਹਿਣਾ ਹੈ। ਚਾਚਾ ਫੱਗੂ ਜੀ ਕਹਿੰਦੇ ਸਤਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਮੈਂ ਝੋਲੀ ਅੱਡ ਦਿੱਤੀ, ਮਾਤਾ ਜੋ ਵੀ ਹੈਗਾ ਹੀ ਪਾ ਦੇ। ਮਾਤਾ ਨੇ ਆਖਿਆ ਦਿੰਨੀ ਤੈਨੂੰ ਮੈਂ ਘੱਟਾ। ਉਹ ਮਾਤਾ ਨੇ ਘਰ ਦਾ ਝਾੜਿਆ ਹੋਇਆ ਕੂੜਾ ਘੱਟਾ ਇਕੱਠਾ ਕਰਕੇ ਚਾਚੇ ਫੱਗੂ ਦੀ ਝੋਲੀ ਵਿੱਚ ਪਵਾ ਕੇ ਮਾਰਿਆ। ਚਾਚੇ ਫੱਗੂ ਨੇ ਅੱਗੋਂ ਕਬੋਲ ਨਹੀਂ ਬੋਲਿਆ। ਉਹਨੇ ਆਖਿਆ ਮਾਤਾ ਸਤਿਗੁਰੂ ਤੈਨੂੰ ਭਾਗ ਲਾਉਣ, ਤੇਰੀ ਸੇਵਾ ਥਾਏ ਪਵੇ, ਇਹ ਸਿੱਖ ਦਾ ਹਿਰਦਾ ਹੈ। ਉਹਨਾਂ ਨੇ ਆ ਕੇ ਉਹ ਜਿਹੜੀ ਮਿੱਟੀ ਸੀ ਨਾ ਉਹਨੂੰ ਹੰਗਾਲਿਆ, ਵੇਖਿਆ ਉਹਦੇ ਵਿੱਚੋਂ ਜੂਠੀਆਂ ਗੇਰ ਦੀਆਂ ਬਿਟਕਾਂ ਨਿਕਲੀਆਂ। ਉਹ ਗਿਟਕਾਂ ਨੂੰ ਭਾਈ ਫੱਗੂ ਨੇ ਸਤਿਗੁਰਾਂ ਦੇ ਬਖਸ਼ੇ ਹੋਏ ਉਸ ਸਥਾਨ ਤੇ ਬੀਜ ਦਿੱਤੀਆਂ ਤੇ ਬਚਨ ਕੀਤੇ। ਆਪਾਂ ਜਿਹੜਾ ਦਸਵੰਧ ਦਿੰਨੇ ਨਾ, ਕੋਈ ਕਣਕ ਚੜਾਉਂਦਾ ਹੈ, ਕੋਈ ਦਾਲ, ਕੋਈ ਚੌਲ, ਕੋਈ ਮਾਇਆ, ਕੋਈ ਦਸਵੰਧ। ਸਾਡੇ ਘਰ ਵਿੱਚ ਤੇ ਰੋਜ਼ ਲੰਗਰ ਦੀ ਅਰਦਾਸ ਨਹੀਂ ਹੁੰਦੀ, ਪਰ ਜਦੋਂ ਵੀ ਇੱਥੇ ਗੁਰੂ ਘਰ ਲੰਗਰ ਤਿਆਰ ਹੁੰਦਾ ਹੈ, ਦੇਗ ਤਿਆਰ ਹੁੰਦੀ ਹੈ, ਮਾਇਆ ਦਾ ਦਸਵੰਧ ਪਿਆ ਹੁੰਦਾ ਹੈ ਤੇ ਗੁਰੂ ਕੇ ਵਜ਼ੀਰ ਬੈਠੇ ਹੈ, ਭਾਈ ਸਾਹਿਬ ਅਰਦਾਸ ਕਰਦੇ, ਮਹਾਰਾਜ ਜਿੰਨਾ ਖਜ਼ਾਨਿਆਂ ਵਿੱਚੋਂ ਮਾਇਆ ਆਈ ਸੇ ਖਜ਼ਾਨੇ ਭਰਪੂਰ ਕਰਨੇ, ਜਿੰਨਾ ਖਜ਼ਾਨਿਆਂ ਵਿੱਚੋਂ ਲੰਗਰ ਪ੍ਰਸ਼ਾਦਾ ਆਇਆ ਸੇ ਲੰਗਰ ਪ੍ਰਸ਼ਾਦੇ ਸਜ ਕੇ ਤਿਆਰ ਨੇ। ਸਤਿਗੁਰੂ ਜੀ ਜਿਨ੍ਹਾਂ ਦੇ ਖਜ਼ਾਨਿਆਂ ਵਿੱਚੋਂ ਆਈਆਂ ਉਹਨਾਂ ਦੇ ਲੋ ਲੰਗਰ ਤਪੇ, ਸਾਧ ਸੰਗਤ ਛਕੇ, ਛਕਦਿਆਂ ਛਕਾਉਂਦਿਆਂ ਆਪ ਜੀ ਦਾ ਨਾਮ ਚਿੱਤੇ ਆਵੇ। ਸਤਿਗੁਰੂ ਦੇ ਘਰ ਦੇ ਵਿੱਚ ਸਿੱਖ ਜੇ ਦਸਵੰਧ ਦਿੰਦਾ ਤਾਂ ਸੰਗਤ ਜੀ ਬਰਕਤ ਪੈਂਦੀ ਹੈ, ਰੋਜ਼ ਅਰਦਾਸ ਹੁੰਦੀ ਹੈ। ਇਸ ਕਰਕੇ ਵੱਡੇ ਵੱਡੇ ਲੰਗਰ ਕਰੋਨਾ ਕਾਲ ਦੇ ਵਿੱਚ ਵੀ ਤੁਸੀਂ ਦੇਖੇ ਵੀ ਚੱਲੇ, ਪਰ ਕਦੇ ਕਿਸੇ ਸਿੱਖ ਦੇ ਮੂੰਹੋਂ ਨਹੀਂ ਸੁਣਿਆ ਹੋਏਗਾ ਵੀ ਮੈਂ ਦਸਵੰਧ ਦਿੱਤਾ ਤੇ ਮੈਨੂੰ ਘਾਟਾ ਪਿਆ ਹੈ। ਸਤਿਗੁਰ ਕਹਿੰਦੇ ਨੇ ਖਾਵੋ ਖਰਚੋ ਰਲ ਮਿਲ ਭਾਈ ਤੇ ਤੋਟ ਨਾ ਆਵੈ ਵਾਧੋ ਜਾਈ।
ਵਾਧਾ
ਵਾਧਾ ਹੀ ਜਾਂਦਾ ਨਾ। ਦੱਦਾ ਦਾਤਾ ਏਕ ਹੈ ਸਭ ਕੋ ਦੇਵਣਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਭੰਡਾਰੇ ਸਤਿਗੁਰੂ ਭਰਦਾ ਹੈ। ਉਹ ਚਾਚੇ ਫੱਗੂ ਨੇ ਸਾਖੀ ਸੁਣਾਈ ਕਿ ਸਤਿਗੁਰੂ ਜੀ ਉਹ ਜਿਹੜੇ ਉਸ ਮਾਈ ਨੇ ਗੁੱਸੇ ਵਿੱਚ ਦਿੱਤਾ ਹੋਇਆ ਘੱਟਾ ਸੀ ਉਹ ਚੋਂ ਕੱਢ ਕੇ ਬੀਜੀਆਂ ਗਿਟਕਾਂ ਦੇ ਇਹ ਬੇਰ, ਅੱਜ ਇਹ ਬੇਰੀ ਹਰੀ ਭਰੀ ਹੈ ਤੇ ਸੰਗਤਾਂ ਇਹਦੇ ਬੇਰ ਛਕਦੀਆਂ ਨੇ।
ਨਾਲੇ ਉਸ ਪਰਿਵਾਰ ਦਾ ਭਲਾ ਮੰਗਦੀਆਂ ਨੇ ਜਿੱਥੋਂ ਇਹ ਗਿਟਕਾਂ ਆ ਕੇ ਇੱਥੇ ਲੱਗੀਆਂ ਐ। ਇਸ ਕਰਕੇ ਸਾਧ ਸੰਗਤ ਜੀ, ਭਾਈ ਫੱਗੂ ਦੀ ਵੀ ਅਰਦਾਸ ਪੂਰੀ ਹੋਈ ਤੇ ਜਿਨ੍ਹਾਂ ਨੇ ਸਤਿਗੁਰਾਂ ਦੇ ਦਰ ਦੇ ਉੱਤੇ ਭਾਵੇਂ ਹੱਠ ਕਰਕੇ, ਗੁੱਸਾ ਕਰਕੇ ਵੀ ਕੋਈ ਚੀਜ਼ ਦਾਨ ਕੀਤੀ ਨਾ, ਸਾਧ ਸੰਗਤ ਜੀ, ਇੱਕ ਤਿਲ ਵੀ ਕੀਤਾ ਹੋਇਆ ਦਾਨ ਗੁਰੂ ਦੇ ਘਰ ਦੇ ਵਿੱਚ ਅਜਾਈ ਨਹੀਂ ਜਾਂਦਾ। ਇੱਕ ਤਿਲ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਇੱਕ ਕੌਡੀ ਵੀ ਜੇ ਟੁੱਟੀ ਗੁਰੂ ਘਰ ਦੇ ਵਿੱਚ ਭਾਵਨਾ ਨਾਲ ਦੇ ਦਈਏ ਤੇ ਸਤਿਗੁਰੂ ਆਪਣੇ ਸਿੱਖ ਨੂੰ ਨਿਵਾਜ ਕੇ ਰਹਿਮਤ ਕਰਦੇ, ਕਿਰਪਾ ਕਰਦੇ ਹੈ। ਸਤਿਗੁਰਾਂ ਦਾ ਬਚਨ ਹੈ ਕਿ ਬਿਲਾਵਲ ਕਰੋ ਤੁਮ ਪਿਆਰਿਓ ਏਕਸ ਸਿਉ ਲਿਵ ਲਾਏ, ਪ੍ਰੇਮ ਕਰੋ ਉਸ ਪਰਮਾਤਮਾ ਦੇ ਨਾਲ ਇੱਕ ਲਿਵ ਲਾ ਕਰਕੇ।
ਜਨਮ ਮਰਨ ਦੁਖ ਕਟੀਐ, ਸੱਚੇ ਰਹੈ ਸਮਾਏ।
ਜਿਹੜਾ ਮਨੁੱਖ ਇੱਕ ਪਰਮਾਤਮਾ ਵਿੱਚ ਸੁਰਤ ਜੋੜਦਾ ਹੈ, ਉਹਦਾ ਸਾਰੀ ਉਮਰ ਦਾ ਦੁੱਖ ਕੱਟਿਆ ਜਾਂਦਾ। ਉਹ ਸਦਾ ਸਥਿਰ ਰਹਿਣ ਵਾਲੇ ਪਰਮਾਤਮਾ ਦੇ ਵਿੱਚ ਲੀਨ ਰਹਿੰਦਾ ਹੈ।